ਐਜ਼ ਏ ਮਾਈਨੋਰਿਟੀ ਅਸੀਂ ਭਾਰਤ ਦੇਸ਼ ਦੇ ਵਿੱਚ, ਪੰਜਾਬ ਉਹਨਾਂ ਦੇ ਅਧੀਨ ਹੈ ਇਸ ਸਮੇਂ। ਜਦੋਂ ਅਸੀਂ ਐਜ਼ ਏ ਮਾਈਨੋਰਿਟੀ ਦੇਖਦੇ ਹਾਂ ਤੇ ਜਿਹੜੇ ਇਹ ਚਾਰ ਸਿਧਾਂਤ ਨੇ ਕਿਸੇ ਵੀ ਲੋਕਤੰਤਰ ਦੇ, ਇਹਦੀਆਂ ਧੱਜੀਆਂ ਉੱਡੀਆਂ ਪਈਆਂ, ਬਰਾਬਰ ਨਹੀਂ ਦੇਖਿਆ ਜਾਂਦਾ ਸਾਨੂੰ। ਜਿਹੜੀ ਇੱਥੇ ਦੀ ਨਿਆਂ ਪ੍ਰਣਾਲੀ ਆ ਉਹ ਨਿਰਪੱਖ ਨਹੀਂ ਆ, ਕਿਉਂਕਿ ਸਾਡੇ ਕੇਸ ਅਜੇ ਤੱਕ ਅਦਾਲਤਾਂ 'ਚ ਰੁਲ ਰਹੇ ਆ। ਉਹਦੇ ਤੋਂ ਬਾਅਦ ਗੱਲ ਕਹਿਣ ਦੀ ਆਜ਼ਾਦੀ ਉਹ ਵੀ ਬਿਲਕੁਲ ਨਹੀਂ। ਉਹ ਆਵਾਜ਼ ਘੁੱਟਣ ਦੇ ਵਾਸਤੇ ਯੂਏਪੀਏ ਤੇ ਹੋਰ ਬੜੇ ਸਖਤ ਕਾਨੂੰਨ ਆ ਰਹੇ ਆ ਜਿਹੜੇ ਤੁਹਾਨੂੰ ਐਕਸਪ੍ਰੈਸ਼ਨ ਦੇ ਉੱਤੇ ਵੀ ਜੇਲ੍ਹ 'ਚ ਘੱਲ ਸਕਦੇ ਆ। ਕਈ ਨਵੇਂ ਕੇਸਾਂ ਦੀਆਂ ਜੱਜਮੈਂਟ ਆਈਆਂ ਜਿਹਦੇ ਵਿੱਚ ਸਟੇਟਮੈਂਟ ਦੇ ਵਿੱਚ ਜੱਜ ਸਾਹਿਬ ਵੱਲੋਂ ਕਿਹਾ ਗਿਆ ਕਿ ਦੇਸ਼ ਤੋੜਨ ਵਾਸਤੇ ਸੋਚਣਾ, ਇਸ਼ਾਰਾ ਕਰਨਾ, ਕੋਈ ਕਮੈਂਟ ਕਰਨਾ, ਕੋਈ ਲਿਖਣਾ, ਕੋਈ ਪ੍ਰਤੀਕਮਈ ਗੱਲ ਕਹਿ ਦੇਣੀ ਜਿਹਦੇ ਨਾਲ ਦੇਸ਼ ਟੁੱਟਦਾ ਹੋਵੇ ਤੇ ਉਹ ਵੀ ਅਨਲਾਫੁਲ ਐਕਟੀਵਿਟੀ ਆ, ਉਹਦੇ ਤੇ ਵੀ ਯੂਆਪਾ ਲੱਗ ਸਕਦਾ ਤੇ ਪੂਰੀ ਉਮਰ ਲਈ ਬੰਦਾ ਅੰਦਰ ਰੱਖਿਆ ਜਾ ਸਕਦਾ। ਜਿਹੜੀ ਸਾਨੂੰ ਇੱਕ ਸਾਡਾ ਮਨੁੱਖੀ ਅਧਿਕਾਰ ਐਕਸਪ੍ਰੈਸ਼ਨ ਦਾ, ਸਪੀਚ ਦਾ, ਉਹ ਤਾਂ ਪਿੱਛੇ ਰਹਿ ਗਿਆ, ਉਹਦੇ ਤੋਂ ਅੱਗੇ ਪਹੁੰਚ ਗਿਆ ਹੁਣ ਕੰਮ। ਤੁਹਾਨੂੰ ਸੋਚਣਾ ਵੀ ਜਿਹੜਾ ਉਹ ਗੈਰ ਕਾਨੂੰਨੀ ਕਰਾਰ ਦਿੱਤਾ ਜਾਊਗਾ। ਆਈਪੀਸੀ ਭੰਗ ਕਰਕੇ ਹੁਣ ਨਵਾਂ ਇਹ ਵਿਧਾਨ ਲਿਆ ਰਹੇ ਆ, ਦੇਖੋ ਉਹਦੇ 'ਚ ਕੀ ਕੁਝ ਕਰਦੇ ਆ। ਫਿਰ ਇਹਦੇ 'ਚ ਚੌਥੀ ਚੀਜ਼ ਆ ਜਾਂਦੀ ਹੈ ਜਿੱਥੇ ਹਰੇਕ ਨੂੰ ਬਰਾਬਰ ਮੰਨਿਆ ਜਾਂਦਾ, ਸਿੱਖਾਂ ਨੂੰ ਬਰਾਬਰ ਨਹੀਂ ਮੰਨਿਆ ਜਾਂਦਾ ਭਾਰਤ ਦੇਸ਼ ਦੇ।
ਕਾਰਨ ਕੀ?
ਉਹਦਾ ਕਾਰਨ ਇਹਦੇ ਪਿੱਛੇ ਇੱਕ ਜੈਨੋਸਾਈਡਲ ਇੰਪਲਸ ਕੰਮ ਕਰਦੀ ਹੈ। ਇੱਕ ਰਾਈਟਰ ਹੈ ਲਿੰਡਾ ਵੋਲਫ, ਉਹਨੇ ਜੈਨੋਸਾਈਡਲ ਇੰਪਲਸ ਦੇ ਪਿੱਛੇ ਤਿੰਨ ਚੀਜ਼ਾਂ ਦੱਸੀਆਂ। ਕੋਈ ਵੀ ਜੈਨੋਸਾਈਡਲ ਇੰਪਲਸ ਉਹਦੀ ਬੈਕਗ੍ਰਾਉਂਡ ਦੇ ਉੱਤੇ ਜਿਹੜੀਆਂ ਤਿੰਨ ਫੰਡਾਮੈਂਟਲ ਚੀਜ਼ਾਂ ਉਹ ਕੀ ਨੇ? ਪਹਿਲੀ ਤਾਂ ਇਹ ਹੈ ਕਿ ਕਿਸੇ ਮਸਲੇ ਦਾ ਹੱਲ ਹਿੰਸਾ ਦੇ ਨਾਲ ਕਰਨ ਦੀ ਰੁਚੀ, ਜਿਹੜੀ ਭਾਰਤੀ ਸਰਕਾਰ ਦੇ ਦਾ ਇਹ ਹੁਨਰ ਹੀ ਕਹਿ ਲਓ ਜਾਂ ਉਹਨਾਂ ਦੀ ਆਦਤ ਹੀ ਕਹਿ ਲਓ ਕਿ ਮਸਲੇ ਦਾ ਹੱਲ ਉਹ ਹਿੰਸਾ ਰਾਹੀਂ ਕਰਨਾ ਚਾਹੁੰਦੇ ਆ। ਸਿੱਖਾਂ ਨੂੰ ਉਹ ਵਿਦੇਸ਼ਾਂ 'ਚ ਜਾ ਕੇ ਵੀ ਟਾਰਗੇਟ ਕਰਕੇ ਮਾਰਦੇ, ਇੱਥੇ ਤੇ ਮਾਰਦੇ ਮਾਰਦੇ ਆ ਨਾ, ਵਿਦੇਸ਼ਾਂ ਦੇ ਵਿੱਚ ਗਿਆ ਹੋਇਆਂ ਨੂੰ ਵੀ ਜਾ ਕੇ ਉੱਥੇ ਵੀ ਮਾਰਦੇ। ਦੂਸਰਾ ਇਹ ਹੈ ਕਿ ਕਿਸੇ ਡਰ ਨੂੰ ਦੂਰ ਕਰਨ ਵਾਸਤੇ ਹਿੰਸਾ 'ਚ ਰੁਚੀ ਰੱਖਣੀ, ਇੱਕ ਸਮੱਸਿਆ ਦੇ ਹੱਲ ਲਈ ਹਿੰਸਾ 'ਚ ਰੁਚੀ, ਡਰ ਨੂੰ ਦੂਰ ਕਰਨ ਵਾਸਤੇ ਹਿੰਸਾ ਦੇ ਵਿੱਚ ਰੁਚੀ। ਤੇ ਸਿੱਖਾਂ ਲਈ ਡਰ ਬਣਾਇਆ ਜਾਂਦਾ, ਰੈਡੀਕਲਾਈਜੇਸ਼ਨ ਕੀਤੀ ਜਾਂਦੀ ਹੈ, ਡੈਮੋਨਾਈਜੇਸ਼ਨ ਕੀਤੀ ਜਾਂਦੀ ਹੈ। ਵੱਖ-ਵੱਖ ਟੀਵੀ ਚੈਨਲ ਜਿਹੜੇ ਆ ਉਹ ਸਿੱਖਾਂ ਦਾ ਅਕਸ ਜਿਹੜਾ ਉਹ ਬੜਾ ਖਤਰਨਾਕ ਦਿਖਾ ਦਿੰਦੇ ਆ। ਜਿਹੜਾ ਖਾਲਿਸਤਾਨ ਸ਼ਬਦ ਆ ਉਹਨੂੰ ਇੱਕ ਡੈਮੋਨਾਈਜੇਸ਼ਨ ਦੇ ਤੌਰ ਤੇ ਵਰਤਿਆ ਜਾਂਦਾ, ਜਿਵੇਂ ਆਹੂਤੀਆਂ ਨੇ ਤੂਤੀਆਂ ਲਈ ਵਰਤਿਆ ਸੀ ਕੋਕਰੋਚ, ਜਿਵੇਂ ਨਾਜ਼ੀਆਂ ਨੇ ਯਹੂਦੀਆਂ ਲਈ ਕੋਕਰੋਚ ਕੀੜੇ ਵਰਤਿਆ ਸੀ, ਵਰਮਸ ਕਹਿੰਦੇ ਸਨ। ਤੇ ਸਿੱਖਾਂ ਨੂੰ ਕਿਤੇ ਨਾ ਕਿਤੇ ਸ਼ਬਦ ਖਾਲਿਸਤਾਨੀ ਕਹਿ ਕੇ ਇੱਕ ਗਾਲ ਵਜੋਂ ਵਰਤਿਆ ਜਾਂਦਾ।
ਵੀ ਇਹਨਾਂ ਨੂੰ ਇਹ ਸਾਡਾ ਹਿੱਸਾ ਨਹੀਂ, ਇਹ ਹਿਊਮਨ ਨਹੀਂ ਆ, ਅਨਹਿਊਮਨ ਨੇਚਰ ਜਿਹੜਾ ਵਾ ਉਹ ਉਹਦੇ ਵਿੱਚੋਂ ਇਹ ਡਰ ਨਿਕਲਦਾ। ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਚ ਆਉਂਦਾ, ਫਿਰੋਜ਼ਪੁਰ ਆਉਂਦਾ ਤੇ ਕਹਿੰਦਾ ਮੈਂ ਬੜੀ ਮੁਸ਼ਕਲ ਸੇ ਬਚ ਕੇ ਆਇਆ।
ਬਸ ਹੂੰ ਹੂੰ ਬਿਲਕੁਲ।
ਉਹ ਮੈਸੇਜ ਕੀ ਦਿੰਦਾ, ਉਹਦੀ ਵਿਆਖਿਆ ਜਦੋਂ ਹੁੰਦੀ ਹੈ ਉਹ ਬੜੀ ਖਤਰਨਾਕ ਹੈ ਕਿ ਪੰਜਾਬ ਦੀ ਧਰਤੀ ਇਹੋ ਜਿਹੀ ਹੈ ਜਿੱਥੋਂ ਪ੍ਰਧਾਨ ਮੰਤਰੀ ਨੂੰ ਵੀ ਖਤਰਾ ਹੈ। ਤੇ ਜਦੋਂ ਪੰਜਾਬ ਦਾ ਨਾਂ ਲਿਆ ਜਾਂਦਾ ਉਦੋਂ ਫਿਰ ਕਿਸੇ ਦੇ ਵੀ ਅਵਚੇਤਨ ਦੇ ਵਿੱਚ ਚਿਹਰਾ ਕਿਹੜਾ ਆਉਂਦਾ? ਦਾੜੇ ਵਾਲਾ, ਗੋਲ ਦਸਤਾਰ ਵਾਲਾ, ਪੱਗ ਵਾਲਾ। ਤੁਸੀਂ ਪੰਜਾਬ ਤੋਂ ਬਾਹਰ ਜਾਓ, ਜੇ ਤੁਹਾਡਾ ਦਾੜਾ ਦਾੜਾ ਖੁੱਲਾ ਤੇ ਉਹ ਘਬਰਾ ਜਾਂਦੇ ਆ ਲੋਕ, ਕਿਉਂਕਿ ਉਹਨਾਂ ਦੀ ਸਾਈਕੀ ਚ ਇਹ ਚੀਜ਼ ਪਾਈ ਹੋਈ ਹੈ ਵੀ ਇਹਨਾਂ ਬੰਦਿਆਂ ਤੋਂ ਖਤਰਾ। ਤੀਸਰੀ ਚੀਜ਼ ਇਹਦੇ ਵਿੱਚ ਆ ਜਾਂਦੀ ਹੈ ਜੈਨੋਸਾਈਡਲ ਇੰਪਲਸ ਦੇ ਵਿੱਚ ਆਈਡੀਓਲੋਜੀ ਆਫ ਸੁਪਰੀਮੇਸੀ, ਕਿ ਆਪਣੇ ਆਪ ਨੂੰ ਸੁਪਰੀਮ ਮੰਨਣਾ। ਹੁਣ ਜਿਹੜੀ ਸਰਕਾਰ ਹੈ ਆਰਐਸਐਸ ਦੀ, ਬੀਜੇਪੀ ਦੀ, ਉਹਨਾਂ ਦੀ ਆਈਡੀਓਲੋਜੀ ਸੁਪਰੀਮੇਸੀ ਦੀ ਆ। ਉਹ ਕਹਿੰਦੇ ਆ ਭਾਰਤ ਵਿਸ਼ਵ ਰਾਸ਼ਟਰ ਦਾ ਬਣਾਉਣਾ ਉਹਨੂੰ, ਜਿਹੜਾ ਹਿੰਦੂ ਹੈ, ਹਿੰਦੂਤਵ ਹੈ ਜਾਂ ਬ੍ਰਾਹਮਣ ਹੈ, ਉਹ ਸੁਪਰੀਮ ਹੈ। ਉਹਨਾਂ ਦੀ ਆਈਡੀਓਲੋਜੀ ਹੈ ਕਿ ਅਸੀਂ ਸੁਪਰ ਆ ਸਾਰਿਆਂ ਤੋਂ। ਫਿਰ ਉਹ ਜਿਹੜੀਆਂ ਦੂਸਰੀਆਂ ਕੌਮਾਂ ਕਿਤੇ ਨਾ ਕਿਤੇ ਦਿਖਾ ਦਿੰਦੀਆਂ ਵਰਤਾਰਾ, ਜਦੋਂ ਗਲੋਬਲ ਪਰਸਪੈਕਟਿਵ 'ਚ ਅਸੀਂ ਦੇਖਦੇ ਹਾਂ ਕਿ ਸਿੱਖ ਕੌਮ ਜਿਹੜੀ ਉਹ ਐਡੀ ਮਹਾਨ ਆ, ਉਹਨਾਂ ਦੀਆਂ ਵੈਲਿਊਜ਼ ਏਡੀਆਂ ਮਹਾਨ ਨੇ, ਉਹ ਹਿਊਮੈਨਿਟੀ ਨੂੰ ਇੰਨਾ ਸਰਵ ਕਰਦੇ ਆ ਜਿੰਨਾ ਕੋਈ ਸਰਕਾਰ ਨਹੀਂ ਕਰ ਸਕਦੀ। ਵੱਡੀਆਂ ਵੱਡੀਆਂ ਮੁਸੀਬਤਾਂ ਦੇ ਵਿੱਚ ਵੀ ਪ੍ਰਸ਼ਾਦਾ ਪਾਣੀ ਪਹੁੰਚਾ ਜਾਂਦੇ ਆ। ਉਹ ਇਹਨਾਂ ਨੂੰ ਸਕੂਨ ਨਹੀਂ ਦਿੰਦਾ, ਖਿਝ ਦਿੰਦਾ ਸਗੋਂ ਕਿ ਸਿੱਖਾਂ ਦੀ ਸਿਫਤ ਕਿਉਂ? ਜਿਹੜੀ ਉਹ ਰੁਚੀ ਆ ਨਾ ਫਿਰ ਜੈਨੋਸਾਈਡਲ ਇੰਪਲਸ ਦੀ, ਇਹ ਤਿੰਨੇ ਚੀਜ਼ਾਂ ਹੈਗੀਆਂ ਸਾਨੂੰ ਪ੍ਰਤੱਖ ਦੇਖੀਆਂ, ਉਹ ਫਿਰ ਚਾਹੁੰਦੀਆਂ ਕਿ ਇਹ ਮਿਟ ਜਾਣੇ ਚਾਹੀਦੇ ਆ, ਇਹਨਾਂ ਦੀ ਹੋਂਦ ਖਤਮ ਹੋ ਜਾਣੀ ਚਾਹੀਦੀ ਹੈ। ਤੇ ਉਹਦੇ ਲਈ ਫਿਰ ਉਹ ਹਰੇਕ ਤਰੀਕਾ ਅਪਣਾਉਂਦੇ ਆ, ਹਰੇਕ ਤਰੀਕਾ ਅਪਣਾਉਂਦੇ ਆ। ਉਹ ਸਾਡੀ ਹੈਲਥ ਹੋਵੇ, ਸਾਡੀ ਐਜੂਕੇਸ਼ਨ ਹੋਵੇ, ਜਾਂ ਆਰਥਿਕ ਪੱਖ ਤੋਂ ਨੁਕਸਾਨ ਕੀਤਾ ਜਾ ਸਕੇ, ਜਾਂ ਦੇਹ ਕਰਕੇ ਵੀ ਸਿੱਧਾ ਕਤਲੇਆਮ ਕੀਤਾ ਜਾ ਸਕੇ, ਉੱਥੇ ਢਿੱਲ ਨਹੀਂ ਕੀਤੀ। ਜਿਹਦਾ ਵੱਡਾ ਕਾਰਨ ਇਹ ਹੈ।